ਸੋਨੇ ਦੇ ਰੇਟ ਨੇ ਸਾਰੇ ਹੀ ਰਿਕਾਰਡ ਤੋੜ ਕੇ ਰੱਖ ਦਿੱਤੇ, ਤਾਂ ਹੁਣ ਸੋਨਾ ਖਰੀਦਣਾ ਆਮ ਲੋਕਾਂ ਦੀ ਸੋਚ ਤੋਂ ਪਰੇ ਹੋ ਗਿਆ ਹੈ, ਕਿਉਂਕਿ ਮਿੰਟਾਂ ਸਕਿੰਟਾਂ ਦੇ ਵਿੱਚ ਸੋਨੇ ਦੇ ਰੇਟ ਵੱਧ ਰਹੇ ਨੇ। ਤਾਂ ਅੱਜ ਵੀ ਸੋਨੇ ਦੇ ਰਿਕਾਰਡ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ। ਤਾਂ ਧਨਤੇਰਸ ਤੇ ਆਮ ਲੋਕਾਂ ਨੂੰ ਵੱਡਾ ਝਟਕਾ ਲੱਗਿਆ ਕਿ ਕਿਉਂਕਿ ਸੋਨਾ ਮਹਿੰਗਾ ਹੋ ਗਿਆ ਹੈ, ਤਾਂ ਚਾਂਦੀ ਨੇ ਵੀ ਲੋਕਾਂ ਦੀ ਜੇਬ ਢਿੱਲੀ ਕਰ ਦਿੱਤੀ, ਤਾਂ ਲੋਕਾਂ ਨੂੰ ਕਾਫੀ ਨਿਰਾਸ਼ਾ ਹੋ ਰਹੀ ਹੈ। ਤਾਂ ਤਾਜ਼ਾ ਕੀਮਤਾਂ ਕੀ ਨੇ, ਉਹ ਵੀ ਤੁਹਾਨੂੰ ਦੱਸ ਦਈਏ। ਅੱਜ ਦੇਸ਼ ਭਰ ਦੇ ਵਿੱਚ ਧਨਤੇਰਸ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਪਰ ਸੋਨਾ ਤੇ ਗਹਿਣੇ ਖਰੀਦਣ ਵਾਲਿਆਂ ਦੇ ਚਿਹਰਿਆਂ ਤੇ ਨਿਰਾਸ਼ਾ ਹੈ। ਇਹ ਤਿਉਹਾਰ ਤੋਂ ਠੀਕ ਪਹਿਲਾਂ ਸੋਨੇ ਦੇ ਕੀਮਤਾਂ ਵਿੱਚ ਤੇਜ਼ੀ ਦੇ ਨਾਲ ਵਾਧਾ ਹੋਣ ਕਾਰਨ ਹੋਇਆ ਹੈ। ਤਾਂ ਧਨਤੇਰਸ ਤੋਂ ਪਹਿਲਾਂ ਗਹਿਣੇ ਵੇਚਣ ਵਾਲਿਆਂ ਤੇ ਪ੍ਰਚੂਨ ਵਿਕਰੇਤਾਵਾਂ ਦੁਆਰਾ ਤਿਉਹਾਰੀ ਖਰੀਦਦਾਰੀ ਦੇ ਕਾਰਨ ਰਾਸ਼ਟਰੀ ਰਾਜਧਾਨੀ ਦੇ ਸਰਾਫਾ ਬਾਜ਼ਾਰ ਦੇ ਵਿੱਚ ਸੋਨੇ ਦੀ ਕੀਮਤ 3200 ਰੁਪਏ ਵੱਧ ਕੇ 1,34,800 ਰੁਪਏ ਪ੍ਰਤੀ 10 ਗ੍ਰਾਮ ਦੇ ਨਵੇਂ ਰਿਕਾਰਡ ਉੱਚ ਪੱਧਰ ਤੇ ਪਹੁੰਚ ਗਈ ਹੈ। ਤਾਂ ਆਲ ਇੰਡੀਆ ਸਰਾਫਾ ਐਸੋਸੀਏਸ਼ਨ ਨੇ ਰਿਪੋਰਟ ਦਿੱਤੀ ਕਿ ਸਮੇਂ ਦੌਰਾਨ ਚਾਂਦੀ ਦੀਆਂ ਕੀਮਤਾਂ ਵਿੱਚ 7000 ਰੁਪਏ ਦੀ ਗਿਰਾਵਟ ਆਈ। ਪਿਛਲੇ ਸੈਸ਼ਨ ਦੇ ਵਿੱਚ 99.9% ਸ਼ੁੱਧ ਸੋਨੇ ਦੀ ਕੀਮਤ 1,31,600 ਰੁਪਏ ਪ੍ਰਤੀ 10 ਗ੍ਰਾਮ ਤੇ ਬੰਦ ਸੀ। ਕੀਮਤਾਂ ਵਿੱਚ ਇਹ ਤੇਜ਼ ਵਾਧਾ ਧਨਤੇਰਸ ਤੋਂ ਠੀਕ ਪਹਿਲਾਂ ਦੇਖਿਆ ਜਾ ਰਿਹਾ। 24 ਕੈਰਟ ਸੋਨੇ ਦੇ ਨਾਲ 99.5% ਸ਼ੁੱਧਤਾ ਵਾਲਾ ਸੋਨਾ ਵੀ 3200 ਰੁਪਏ ਵੱਧ ਕੇ 1,34,200 ਰੁਪਏ ਪ੍ਰਤੀ 10 ਗ੍ਰਾਮ ਦੇ ਰਿਕਾਰਡ ਉੱਚ ਪੱਧਰ ਤੇ ਪਹੁੰਚ ਗਿਆ। ਤਾਂ ਵੀਰਵਾਰ ਨੂੰ ਇਹ 1,31,000 ਰੁਪਏ ਪ੍ਰਤੀ 10 ਗ੍ਰਾਮ ਤੇ ਬੰਦ ਹੋਇਆ ਸੀ। ਤਾਂ ਫਿਰ ਤੋਂ ਅਸਮਾਨ ਨੂੰ ਕੀਮਤਾਂ ਸੋਨੇ ਦੀਆਂ ਛੂਹ ਰਹੀਆਂ ਨੇ। ਤਾਂ ਸ਼ੁੱਕਰਵਾਰ ਨੂੰ ਜੇ ਗੱਲ ਕੀਤੀ ਜਾਵੇ ਤਾਂ ਸੋਨੇ ਦਾ ਰੇਟ ਚੜਾਇਆ 3200 ਰੁਪਏ ਵੱਧ ਕੇ 1,34,800 ਰੁਪਏ ਪ੍ਰਤੀ 10 ਗ੍ਰਾਮ ਦੇ ਨਵੇਂ ਰਿਕਾਰਡ ਉੱਚ ਪੱਧਰ ਤੇ ਪਹੁੰਚ ਗਿਆ ਹੈ। ਤਾਂ ਹੁਣ ਲੋਕਾਂ ਦੇ ਲਈ ਸੋਨਾ ਖਰੀਦਣਾ ਕਾਫੀ ਟੈਨਸ਼ਨ ਵਾਲਾ ਕੰਮ ਹੈ, ਕਿਉਂਕਿ ਲੋਕਾਂ ਨੂੰ ਉਮੀਦ ਸੀ ਕਿ ਸ਼ਾਇਦ ਸੋਨੇ ਦੇ ਰੇਟਾਂ ਦੇ ਵਿੱਚ ਗਿਰਾਵਟ ਆਵੇਗੀ, ਪਰ ਲਗਾਤਾਰ ਦਿਨ ਬ ਦਿਨ ਸੋਨੇ ਦੀਆਂ ਕੀਮਤਾਂ ਅਸਮਾਨ ਨੂੰ ਛੂਹ ਰਹੀਆਂ ਨੇ। ਸੋਨੇ ਦੇ ਰੇਟ ਨੇ ਸਾਰੇ ਹੀ ਰਿਕਾਰਡ ਤੋੜ ਕੇ ਰੱਖ ਦਿੱਤੇ, ਤਾਂ ਹੁਣ ਸੋਨਾ ਖਰੀਦਣਾ ਆਮ ਲੋਕਾਂ ਦੀ ਸੋਚ ਤੋਂ ਪਰੇ ਹੋ ਗਿਆ ਹੈ, ਕਿਉਂਕਿ ਮਿੰਟਾਂ ਸਕਿੰਟਾਂ ਦੇ ਵਿੱਚ ਸੋਨੇ ਦੇ ਰੇਟ ਵੱਧ ਰਹੇ ਨੇ। ਤਾਂ ਅੱਜ ਵੀ ਸੋਨੇ ਦੇ ਰਿਕਾਰਡ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ। ਤਾਂ ਧਨਤੇਰਸ ਤੇ ਆਮ ਲੋਕਾਂ ਨੂੰ ਵੱਡਾ ਝਟਕਾ ਲੱਗਿਆ ਕਿ ਕਿਉਂਕਿ ਸੋਨਾ ਮਹਿੰਗਾ ਹੋ ਗਿਆ ਹੈ, ਤਾਂ ਚਾਂਦੀ ਨੇ ਵੀ ਲੋਕਾਂ ਦੀ ਜੇਬ ਢਿੱਲੀ ਕਰ ਦਿੱਤੀ, ਤਾਂ ਲੋਕਾਂ ਨੂੰ ਕਾਫੀ ਨਿਰਾਸ਼ਾ ਹੋ ਰਹੀ ਹੈ। ਤਾਂ ਤਾਜ਼ਾ ਕੀਮਤਾਂ ਕੀ ਨੇ, ਉਹ ਵੀ ਤੁਹਾਨੂੰ ਦੱਸ ਦਈਏ। ਅੱਜ ਦੇਸ਼ ਭਰ ਦੇ ਵਿੱਚ ਧਨਤੇਰਸ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਪਰ ਸੋਨਾ ਤੇ ਗਹਿਣੇ ਖਰੀਦਣ ਵਾਲਿਆਂ ਦੇ ਚਿਹਰਿਆਂ ਤੇ ਨਿਰਾਸ਼ਾ ਹੈ। ਇਹ ਤਿਉਹਾਰ ਤੋਂ ਠੀਕ ਪਹਿਲਾਂ ਸੋਨੇ ਦੇ ਕੀਮਤਾਂ ਵਿੱਚ ਤੇਜ਼ੀ ਦੇ ਨਾਲ ਵਾਧਾ ਹੋਣ ਕਾਰਨ ਹੋਇਆ ਹੈ। ਤਾਂ ਧਨਤੇਰਸ ਤੋਂ ਪਹਿਲਾਂ ਗਹਿਣੇ ਵੇਚਣ ਵਾਲਿਆਂ ਤੇ ਪ੍ਰਚੂਨ ਵਿਕਰੇਤਾਵਾਂ ਦੁਆਰਾ ਤਿਉਹਾਰੀ ਖਰੀਦਦਾਰੀ ਦੇ ਕਾਰਨ ਰਾਸ਼ਟਰੀ ਰਾਜਧਾਨੀ ਦੇ ਸਰਾਫਾ ਬਾਜ਼ਾਰ ਦੇ ਵਿੱਚ ਸੋਨੇ ਦੀ ਕੀਮਤ 3200 ਰੁਪਏ ਵੱਧ ਕੇ 1,34,800 ਰੁਪਏ ਪ੍ਰਤੀ 10 ਗ੍ਰਾਮ ਦੇ ਨਵੇਂ ਰਿਕਾਰਡ ਉੱਚ ਪੱਧਰ ਤੇ ਪਹੁੰਚ ਗਈ ਹੈ। ਤਾਂ ਆਲ ਇੰਡੀਆ ਸਰਾਫਾ ਐਸੋਸੀਏਸ਼ਨ ਨੇ ਰਿਪੋਰਟ ਦਿੱਤੀ ਕਿ ਸਮੇਂ ਦੌਰਾਨ ਚਾਂਦੀ ਦੀਆਂ ਕੀਮਤਾਂ ਵਿੱਚ 7000 ਰੁਪਏ ਦੀ ਗਿਰਾਵਟ ਆਈ। ਪਿਛਲੇ ਸੈਸ਼ਨ ਦੇ ਵਿੱਚ 99.9% ਸ਼ੁੱਧ ਸੋਨੇ ਦੀ ਕੀਮਤ 1,31,600 ਰੁਪਏ ਪ੍ਰਤੀ 10 ਗ੍ਰਾਮ ਤੇ ਬੰਦ ਸੀ। ਕੀਮਤਾਂ ਵਿੱਚ ਇਹ ਤੇਜ਼ ਵਾਧਾ ਧਨਤੇਰਸ ਤੋਂ ਠੀਕ ਪਹਿਲਾਂ ਦੇਖਿਆ ਜਾ ਰਿਹਾ। 24 ਕੈਰਟ ਸੋਨੇ ਦੇ ਨਾਲ 99.5% ਸ਼ੁੱਧਤਾ ਵਾਲਾ ਸੋਨਾ ਵੀ 3200 ਰੁਪਏ ਵੱਧ ਕੇ 1,34,200 ਰੁਪਏ ਪ੍ਰਤੀ 10 ਗ੍ਰਾਮ ਦੇ ਰਿਕਾਰਡ ਉੱਚ ਪੱਧਰ ਤੇ ਪਹੁੰਚ ਗਿਆ। ਤਾਂ ਵੀਰਵਾਰ ਨੂੰ ਇਹ 1,31,000 ਰੁਪਏ ਪ੍ਰਤੀ 10 ਗ੍ਰਾਮ ਤੇ ਬੰਦ ਹੋਇਆ ਸੀ। ਤਾਂ ਫਿਰ ਤੋਂ ਅਸਮਾਨ ਨੂੰ ਕੀਮਤਾਂ ਸੋਨੇ ਦੀਆਂ ਛੂਹ ਰਹੀਆਂ ਨੇ। ਤਾਂ ਸ਼ੁੱਕਰਵਾਰ ਨੂੰ ਜੇ ਗੱਲ ਕੀਤੀ ਜਾਵੇ ਤਾਂ ਸੋਨੇ ਦਾ ਰੇਟ ਚੜਾਇਆ 3200 ਰੁਪਏ ਵੱਧ ਕੇ 1,34,800 ਰੁਪਏ ਪ੍ਰਤੀ 10 ਗ੍ਰਾਮ ਦੇ ਨਵੇਂ ਰਿਕਾਰਡ ਉੱਚ ਪੱਧਰ ਤੇ ਪਹੁੰਚ ਗਿਆ ਹੈ। ਤਾਂ ਹੁਣ ਲੋਕਾਂ ਦੇ ਲਈ ਸੋਨਾ ਖਰੀਦਣਾ ਕਾਫੀ ਟੈਨਸ਼ਨ ਵਾਲਾ ਕੰਮ ਹੈ, ਕਿਉਂਕਿ ਲੋਕਾਂ ਨੂੰ ਉਮੀਦ ਸੀ ਕਿ ਸ਼ਾਇਦ ਸੋਨੇ ਦੇ ਰੇਟਾਂ ਦੇ ਵਿੱਚ ਗਿਰਾਵਟ ਆਵੇਗੀ, ਪਰ ਲਗਾਤਾਰ ਦਿਨ ਬ ਦਿਨ ਸੋਨੇ ਦੀਆਂ ਕੀਮਤਾਂ ਅਸਮਾਨ ਨੂੰ ਛੂਹ ਰਹੀਆਂ ਨੇ।